ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਸਥਾਪਨਾ ਨੂੰ ਅੱਜ ਇੱਕ ਸਾਲ ਪੂਰਾ ਹੋ ਚੁੱਕਾ ਹੈ, ਜਿਸ ਨੂੰ ਲੈ ਕੇ ਸੰਗਰੂਰ ਵਿੱਚ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਹਜ਼ਾਰਾਂ ਸੰਗਤਾਂ ਨੇ ਸ਼ਿਰਕਤ ਕੀਤੀ। ਉਹਨਾਂ ਕਿਹਾ ਕਿ ਇਹ ਦਿਨ ਭਾਗਾਂ ਵਾਲਾ ਹੈ ਅਤੇ ਉਹਨਾਂ ਦੇ ਮਨਾਂ ਦੇ ਵਿੱਚ ਖੁਸ਼ੀ ਹੈ।
ਜਿਹੜੀ ਤੁਹਾਨੂੰ ਪਤਾ, ਸ਼੍ਰੀ ਰਾਮ ਜੀ ਦੇ ਸਥਾਪਨਾ ਦਿਵਸ ਨੂੰ ਅੱਜ ਪੂਰਾ ਸਾਲ ਹੋ ਗਿਆ। ਬਹੁਤ ਖੁਸ਼ੀਆਂ ਭਰਾ ਦਿਨ ਹੈ, ਲੋਕ ਬਹੁਤ ਖੁਸ਼ ਨੇ। ਸਾਡੇ ਲਈ ਅੱਜ ਇੰਨਾ ਕੁ ਮਤਲਬ ਅਸੀਂ ਇੰਨਾ ਕੁ ਅੰਦਰੋਂ ਮਨ ਚੋਂ ਗਦਗਦ ਹੋਏ ਪਏ, ਕਿਉਂਕਿ ਸਾਡੇ ਸ਼੍ਰੀ ਰਾਮ ਜੀ ਦਾ ਅੱਜ ਤੁਹਾਨੂੰ ਪਤਾ ਸਾਲ ਪੂਰਾ, ਸਾਰਾ ਸ਼ਹਿਰ ਉਮੜਿਆ ਹੋਇਆ, ਸਾਰਾ ਸ਼ਹਿਰ ਖੁਸ਼ ਹੈ ਔਰ ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਆ ਕਿ ਸਾਡੇ ਸ਼ਹਿਰ ਨੂੰ ਬਹੁਤ ਤਰੱਕੀਆਂ ਬਖਸ਼ੇ, ਸਾਡੇ ਸਾਰੇ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੋਣ ਔਰ ਸਾਰੇ ਲੋਕ ਖੁਸ਼ ਰਹਿਣ ਔਰ ਸਭ ਦੇ ਘਰੇ ਖੁਸ਼ੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਹੋਵੇ। ਸੋ ਜੈ ਸ਼੍ਰੀ ਰਾਮ।
ਮੇਰਾ ਦਲੀਪ ਮਿਸ਼ਰਾ ਮੇਰਾ ਨਾਮ ਹੈ ਜੀ।
ਦਲੀਪ ਜੀ, ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਸ਼ੋਭਾ ਯਾਤਰਾ ਕਿਉਂ ਕੱਢੀ ਜਾ ਰਹੀ ਹੈ, ਕਿਉਂ?
ਇਹ ਸ਼ੋਭਾ ਯਾਤਰਾ ਜੀ ਆਪਣੀ ਪ੍ਰਭੂ ਸ਼੍ਰੀ ਰਾਮ ਜੀ ਦੇ ਮੰਦਿਰ ਬਣਨ ਦੀ ਖੁਸ਼ੀ ਦੇ ਵਿੱਚ ਇੱਕ ਸਾਲ ਹੋ ਗਏ, ਉਹਦੀ ਪਹਿਲੀ ਵਰ੍ਹੇਗੰਢ ਵਿੱਚ ਉਹਦੇ ਖੁਸ਼ੀ ਦੇ ਵਿੱਚ ਅਸੀਂ ਯਾਤਰਾ ਸ਼ੋਭਾ ਯਾਤਰਾ ਕੱਢ ਰਹੇ, ਸੰਗਰੂਰ ਵਾਸੀ ਸਾਰੇ ਮਿਲ ਕੇ ਕੱਢ ਰਹੇ ਹਾਂ। ਤੇ ਸਨਾਤਨ ਧਰਮ ਦੀ ਪਹਿਲੀ ਪਾਲਕੀ ਜਿਹੜੀ ਬਣਾਈ ਹੈ ਪੰਜਾਬ ਵਿੱਚ ਆਪਾਂ, ਇੱਕ ਤਾਂ ਸ਼ੋਭਾ ਯਾਤਰਾ ਜੋ ਸ਼ਾਮਲ ਆਪਣੇ ਤੇ ਜਿਹੜੀ ਸ਼ੋਭਾ ਯਾਤਰਾ ਸਾਰੇ ਸ਼ਹਿਰ ਵਾਸੀ ਮਿਲ ਕੇ ਕਰ ਰਹੇ ਹਾਂ, ਸਾਰੀ ਸਾਰੀ ਜਿੰਨੀ ਵੀ ਆਪਣੇ ਸ਼ਹਿਰ ਦੀਆਂ ਸਮਸਤ ਸਮਾਜਿਕ ਲੋਕਾਂ ਦਾ ਸਮਰਥਨ ਤੁਸੀਂ ਆਪ ਦੇਖੋ, ਯਾਤਰਾ ਬ- ਆਪਣਾ ਭਗਤ ਸਿੰਘ ਚੌਂਕ ਕੋਲ ਪਹੁੰਚ ਗਈ ਤੇ ਮੈਂ ਮੇਰੇ ਮੇਰੇ ਅੰਦਾਜ਼ੇ ਨਾਲ ਇਹ ਯਾਤਰਾ ਪਿੱਛੇ ਆਪਣੇ ਹਜੇ ਪਟਿਆਲਾ ਗੇਟ ਤੱਕ ਹੀ ਹੈ ਜੀ।
ਲੋਕਾਂ ਦਾ ਕਿਹੋ ਜਿਹਾ ਸਮਰਥਨ ਮਿਲ ਰਿਹਾ ਹੈ?
ਜੇ ਕਰਾਊਡ ਦੀ ਗੱਲ ਕਰਾਂ, ਨੀਅਰ ਅਬਾਊਟ ਮਿਲਣਾ ਦਸ ਹਜ਼ਾਰ ਪਲੱਸ ਬੰਦਾ ਹੈ।
ਇਹ ਇਕੱਲੀ ਸੰਗਰੂਰ 'ਚ ਕੱਢੀ ਜਾ ਰਹੀ ਹੈ ਜਾਂ ਆਪਣੇ ਸਾਰੇ ਜ਼ਿਲ੍ਹਿਆਂ 'ਚ?
ਨਹੀਂ, ਹਜੇ ਤੱਕ ਜਿਹੜੀ ਇਨਫੋਰਮੇਸ਼ਨ ਹੈ ਵੀ ਸਾਡੇ ਸੰਗਰੂਰ ਜ਼ਿਲ੍ਹੇ ਵਿੱਚ ਕੱਢੀ ਜਾ ਰਹੀ ਹੈ। ਤੇ ਬਸ ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਵੀ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੀਏ। ਜਿਹੜੇ ਮੇਰੇ ਵੀਰ ਤੁਹਾਡੇ ਚੈਨਲ ਮਾਧਿਅਮ ਦੇਖ ਲਏ ਨੇ, ਜਿਹੜੇ ਲਾਈਵ ਦੇਖ ਰਹੇ ਨੇ, ਉਹ ਸ਼ੋਭਾ ਯਾਤਰਾ ਸ਼ਾਮਲ ਹੋ ਤੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਮ।